ਗਾਇਸ, ਅੱਜ ਸਾਡੀ ਗਲੀ ਛੀਬਜੀ ਦਾ ਵਿਆਹ ਹੈਗਾ ਵਾ। ਤੁਹਾਨੂੰ ਵਿਖਾਉਂਦੇ ਤਿਆਰੀਆਂ ਉਹਦੀ, ਕਿੱਦਾਂ ਤਿਆਰੀਆਂ ਚੱਲ ਰਹੀਆਂ। ਅੱਜ ਹੈਗਾ ਛੀਬਜੀ ਦਾ ਵਿਆਹ, ਪੂਰੀਆਂ ਤਿਆਰੀਆਂ ਚੱਲ ਰਹੀਆਂ। ਰਾਤ ਨੂੰ ਹੋਣਾ ਪੂਰਾ ਪ੍ਰੋਗਰਾਮ ਛੀਬਜੀ ਦਾ ਵਿਆਹ। ਤਿਆਰੀਆਂ ਪੂਰੀਆਂ ਚੱਲ ਰਹੀਆਂ, ਤਿਆਰੀਆਂ ਪੂਰੀਆਂ ਚੱਲ ਰਹੀਆਂ। ਆਹ ਵੇਖੋ, ਇੱਧਰ ਬੜੇ ਸਬਜ਼ੀਆਂ ਬਣਦੀਆਂ ਪਈਆਂ, ਤਿਆਰੀਆਂ ਪੂਰੀਆਂ ਚੱਲ ਰਹੀਆਂ। ਉਹ ਕਰਨਾ ਵਿੱਚ। ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਆ।
ਪੂਰਾ ਜ਼ੋਰਾਂ ਸ਼ੋਰਾਂ ਤੇ ਆ। ਵੇਖੋ ਲੱਗੀਆਂ ਤਸਵੀਰਾਂ। ਉਹ ਮੁੰਡੇ ਨੇ ਅੱਜ ਰਾਵਣ ਬਣਨਾ ਜਿਹੜਾ ਖਲੋਤਾ ਵਾ, ਉਹ ਮੁੰਡੇ ਨੇ ਰਾਵਣ ਬਣ ਜਾਣਾ ਅੱਜ।
ਬਾਕੀ ਤਾਂ ਰਾਤ ਨੂੰ ਦਿਖਾਉਂਦੇ ਜੋ ਚਾਲੂ ਹੋਏਗਾ।
ਰਾਵਣ।
ਲੋ ਜੀ, ਪ੍ਰੋਗਰਾਮ ਹੋ ਗਿਆ ਸਟਾਰਟ ਸਾਰਾ ਹੀ।
ਬਹੁਤ ਹੀ ਅੱਛੀ ਕਲਾਕਾਰ, ਬਹੁਤ ਹੀ ਅੱਛੇ ਕਲਾਕਾਰ ਦੁਆਰਾ ਆਪ ਜੀ ਦੇ ਰੂਬਰੂ ਹੋਣਗੇ ਚੰਦ ਲਮਹੇ।
ਉਹ ਗਿਆ ਮੁੰਡਾ ਲਾਉਣ।
शंभू शंभू कहती रहे मेरी ये जुबान, नाम तेरा भोले मेरी सांसों में बसा। शंभू शंभू कहती रहे मेरी ये जुबान, नाम तेरा भोले मेरी सांसों में बसा। तुम त्रिपुरारी भोले शंकर, शीश विराजे गंग लहर, गले सर्पों की माला लेकर है अविनाशी जय महेश्वर। भोले मेरे मन को भाता जिसकी जटा से बहती गंगा की धारा।
शंकर भगवान की जय।
ਇਹ ਹੋ ਗਿਆ ਸਰ, ਸੋਨੂ ਭਾਜੀ ਘਰ ਆ, ਸਾਡੀ ਫੈਮਿਲੀ ਬੈਠੀ ਇੱਧਰ।
तो एक बारी सबने खड़े होके अपनी जगह पे स्वागत करना है।
ਆ ਸਾਡੀ ਫੈਮਿਲੀ ਬੈਠੀ ਸਾਰੀ।
तो सबने भगवान ਜੀ ਬਹਿਣਾ ਨਹੀਂ।
ਸੰਗਤ ਸਾਰੀ ਖਲੋਤੀ ਹੈ, ਇਹ ਕੁਰਸੀਆਂ ਤਾਂ ਚੜ੍ਹੇ ਹੋਏ ਆ। ਸੰਗਤ ਸਾਰੀ ਖਲੋਤੀ ਹੈ, ਕੁਰਸੀਆਂ ਚੜ੍ਹੇ ਹੋਏ ਆ ਆਪਾਂ ਤੇ।
ਹਾਂਜੀ।
ਸੋਨੂ ਭਾਜੀ ਘਰ ਹੋ ਰਿਹਾ ਹੈ।
ਹਾਂਜੀ, ਮੁੰਡੇ ਵਾਲੇ ਇੱਧਰ ਆ ਜਾਓ ਤੇ ਕੁੜੀ ਵਾਲੇ ਉੱਧਰ ਹੋ ਜਾਓ। ਮੁੰਡੇ ਵਾਲੇ।
ਉੱਪਰ ਚੜ੍ਹਨਾ ਹੈ।
ਵਾਹ ਜੀ ਵਾਹ।
ਮਾਲਾ, ਮਾਲਾ ਪੈ ਗਈ ਹੋਈ ਆ।
ਭਗਵਾਨ ਸ਼ੰਕਰ ਜੀ ਦੇ ਵਿਆਹ ਦੇ ਵਿੱਚ ਹਾਜ਼ਰ ਸਾਡੇ ਸੋਨੂ ਭਾਜੀ।
ਆ ਸਾਡੇ ਸੋਨੂ ਭਾਜੀ ਆ, ਚਿੱਟੇ ਕੁੜਤੇ ਪਜਾਮੇ ਵਾਲੇ, ਉਹਨਾਂ ਘਰ ਕਰਾਇਆ। ਲੋ ਜੀ, ਛੀਬਜੀ ਦਾ ਵਿਆਹ ਆਰੰਭ ਹੋ ਗਿਆ ਹੈ।
ਤਾਲੀ ਲਗਾ ਕੇ ਜੀ, ਤਾਲੀ, ਤਾਲੀ, ਵਾਹ ਜੀ ਵਾਹ। ਸਾਡੇ ਸੋਨੂ ਭਾਜੀ 1100 ਰੁਪਏ ਸ਼ਗਨ ਪਾ ਰਹੇ ਨੇ ਭੋਲੇ ਸ਼ੰਕਰ ਜੀ ਨੂੰ।
ਜੈ ਸ਼ਿਵ ਸ਼ੰਕਰ ਭੋਲੇਨਾਥ ਮੇਰੇ, ਜੈ ਸ਼ਿਵ ਸ਼ੰਕਰ ਭੋਲੇਨਾਥ।
ਨਾਚੇ, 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 ਨਾਚੇ। ਬ੍ਰਹਮਾ ਨਾਚੇ, ਵਿਸ਼ਨੂੰ ਨਾਚੇ, ਸ਼ੰਕਰ ਝੂਮ ਝੂਮ ਕੇ ਨਾਚੇ। ਬ੍ਰਹਮਾ ਨਾਚੇ, ਵਿਸ਼ਨੂੰ ਨਾਚੇ, ਸ਼ੰਕਰ ਝੂਮ ਝੂਮ ਕੇ ਨਾਚੇ। ਬ੍ਰਹਮਾ ਨਾਚੇ, ਵਿਸ਼ਨੂੰ ਨਾਚੇ, ਸ਼ੰਕਰ ਝੂਮ ਝੂਮ ਕੇ ਨਾਚੇ। मैं कैसे, मैं कैसे, मैं कैसे बनूं कठोर, मैं भी नाचूंगी। मैं कैसे बनूं कठोर।
ਵਿਆਹ ਕੀ ਹੁੰਦਾ ਹੈ? ਥੱਲੇ ਬਹਿ ਗਿਆ।
ਹੈਲੋ ਗਾਇਸ, ਅੱਜ ਆਪਾਂ ਚੱਲੇ ਸੈਰ ਕਰਨ।
ਜਾਣਾ ਹੀ ਪੈਣਾ, ਜਾਣਾ ਹੀ ਪੈਣਾ ਤੇ ਜਾਣਾ ਹੀ ਪੈਣਾ, ਜਾਣਾ ਹੀ ਪੈਣਾ।
I am coming. Guys, ਅੱਜ ਅਸੀਂ ਚੱਲੇ ਹੁਣ ਸਾਰੇ ਸੈਰ ਕਰਨ। ਸਾਰੇ ਬੱਚਿਆਂ ਨੂੰ ਖਾਣਾ ਖਵਾ ਲਿਆ, ਲੰਗਰ ਪਾਣੀ ਛਕ ਲਿਆ ਹੈ। ਅੱਜ ਸ਼ਿਵ ਦੀ ਬਰਾਤ ਦੇ ਵਿੱਚ ਸਾਰਿਆਂ ਨੇ ਹਿੱਸਾ ਲੈ ਲਿਆ ਹੈ। ਔਰ ਹੁਣ ਸਾਰੇ ਗਾਇਸ ਸਾਰੇ ਸੈਰ ਕਰਨ ਚੱਲੇ ਨੇ। ਰੋਟੀ ਪਾਣੀ ਹਜਮ ਹੋ ਗਿਆ। ਸਾਡੇ ਜਾਦੂ ਜੀ ਵੱਲ ਇੱਕ ਵਾਰੀ ਝਾਤੀ ਜ਼ਰੂਰ ਮਾਰੀ ਜਾਏ। ਜਾਦੂ ਹੋ ਗਿਆ ਕਿ ਨਹੀਂ ਹੋ ਗਿਆ? ये है जादू, ਮੈਜਿਕ। ਚਲੋ, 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 ਚਲੋ ਤੁਸੀਂ।
ਚਲੋ, ਚਲੋ, ਚਲੋ।
ਚਲੋ ਏ, ਜਾਣਾ ਤਾਂ।
ਕੰਮਾਂ ਕੱਢ ਕੇ ਰੂਪ ਵਿੱਚ ਦਰਸ਼ਨ ਦੇਣ ਲਈ ਜਾਈਏ ਸਭ ਦੇ।
ਐਵੇਂ, ਐਵੇਂ।
ਸਾਨੂੰ ਖੁਸ਼ੀ, ਸਾਨੂੰ ਖੁਸ਼ੀ, ਸਾਨੂੰ ਖੁਸ਼ੀ ਵੀ ਅੱਜ ਤੁਹਾਡੇ ਆਵਣ ਦੀ, ਰਾਵਾਂ ਵਿੱਚ ਫੁੱਲ ਬਰਸਾਵਾਂ ਮੈਂ। ਸਾਨੂੰ ਖੁਸ਼ੀ ਵੀ ਅੱਜ ਤੁਹਾਡੇ ਆਵਣ ਦੀ, ਰਾਵਾਂ ਵਿੱਚ ਫੁੱਲ ਬਰਸਾਵਾਂ, ਰਾਵਾਂ ਵਿੱਚ ਫੁੱਲ ਬਰਸਾਵਾਂ ਮੇਰੀ।
ਅੱਜ ਦਿਨ ਵਡਭਾਗੀ ਆਇਆ ਏ, ਮੇਰੀ ਮਈਆ ਨੇ ਫੇਰਾ ਪਾਇਆ ਏ। ਅੱਜ ਦਿਨ ਵਡਭਾਗੀ ਆਇਆ ਏ, ਮੇਰੀ ਮਈਆ ਨੇ ਫੇਰਾ ਪਾਇਆ ਏ। ਅੱਜ ਦਿਨ ਵਡਭਾਗੀ ਆਇਆ ਏ, ਮੇਰੀ ਮਈਆ ਨੇ ਫੇਰਾ ਪਾਇਆ ਏ। ਨਾਲੇ ਨੱਚਾਂ, ਨਾਲੇ ਨੱਚਾਂ, ਨਾਲੇ ਨੱਚਾਂ ਤੇ ਨਾਲੇ ਗਾਵਾਂ ਮੈਂ, ਰਾਵਾਂ ਵਿੱਚ ਫੁੱਲ ਬਰਸਾਵਾਂ ਮੈਂ।
ਹੁਣ ਆਪਾਂ ਚੱਲੇ ਸੈਰ ਕਰਨ, ਠੀਕ ਆ? ਚਲੋ ਚੱਲੀਏ।
Hello guys.
ਜਗਰਾਤਾ ਵੇਖ ਲਿਆ ਵਾ ਤੇ ਹੁਣ ਆਪਾਂ ਚੱਲੇ ਸੈਰ ਕਰਨ ਤੇ ਹੁਣ
ਅਸੀਂ ਜਾਵਾਂਗੇ ਰੋਡ ਤੱਕ ਕੱਲ।
ਬਲੈਕ ਸਾਰੀ ਰੋਡ ਹੋਈ ਪਈ ਆ, ਕੋਈ ਗੱਡੀ, ਕੋਈ ਮੋਟਰਸਾਈਕਲ, ਕੁਝ ਵੀ ਨਹੀਂਗਾ। ਤੇ 11-12 ਵਜੇ ਤੇ ਆ ਚੁੱਕੇ ਆ, ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਹੁਣ ਆਪਾਂ ਸੈਰ ਕਰਨ ਚੱਲੇ। ਬੱਤੀ ਪੂਰੀ ਗਈ ਹੋਈ ਆ ਤੇ ਸਾਰੇ ਜਣੇ ਰੌਲਾ ਪਾਉਂਦੇ ਆ।
50 ਰੁਪਏ ਲੱਭੇ।
ਹੁਣ ਤੁਹਾਨੂੰ ਆਪਾਂ ਬਾਅਦ ਚ ਦੱਸੂਗੇ, ਠੀਕ ਆ? ਹੁਣ ਬੰਦ ਕਰ ਲਓ।
ਮੇਰੀ ਗੱਲ ਸੁਣੋ ਇੱਧਰ ਪਾਓ ਜੀ, ਮੈਂ ਤਾਂ ਸਸਪੈਂਡ ਕਰਨਾ ਹੈ ਤੁਹਾਡੇ ਦੋ ਜਣਿਆਂ ਨੂੰ।
ਸਸਪੈਂਡ ਹੋਣਾ ਵਾ ਅੱਜ।
ਸਰ, ਮੇਰੀ ਡਿਊਟੀ ਆਨਲਾਈਨ ਕਰ ਦਿਓ ਸਰ।
ਆਨਲਾਈਨ।
ਸਰ, ਇਹਨਾਂ ਨੂੰ ਅੱਜ ਆਪਾਂ ਗਾਇਸ ਇਹਨਾਂ ਨੂੰ ਸਸਪੈਂਡ
ਇਹ ਪਿੱਛੇ ਪਿੱਛੇ ਖਲੋ ਜਾਂਦੇ ਸੀ।
ਸਸਪੈਂਡ ਕਰਨਾ ਸੀ ਅੱਜ ਆਪਾਂ ਦੋ ਜਣਿਆਂ ਨੂੰ ਤੇ ਹੁਣ ਅੱਜ ਉਹਨਾਂ ਨੂੰ ਆਪਾਂ ਸਸਪੈਂਡ ਨਹੀਂ ਕਰਨਾ। ਉਹ ਕਹਿੰਦੇ ਸੀ ਆਪਣੀ ਅੱਜ ਪੂਰੀ ਡਿਊਟੀ ਨਿਪਟਾਵਾਂਗੇ।
ਆਨਲਾਈਨ।
ਕਰਾਂਗੇ।
ਆਨਲਾਈਨ।
ਮੇਰੀ ਡਿਊਟੀ ਅੱਜ ਜੁਆਇਨ ਕਰ ਦਿਓ, ਮੇਰੇ ਅੱਜ ਚਾਰ ਸਿਕਿਉਰਿਟੀ ਗਾਰਡ ਵੱਖਰੇ ਆ ਗਏ।
ਕੀ ਕੀ ਖਾਧਾ ਉੱਥੋਂ?
ਅੱਜ ਆਪਾਂ ਖਾਧੇ ਪਕੌੜੇ, ਗੋਭੀ ਵਾਲੇ, ਆਲੂ ਵਾਲੇ ਪਕੌੜੇ, ਫਿਰ ਪਾਲਕ ਵਾਲੇ ਪਕੌੜੇ ਤੇ ਸਬਜ਼ੀਆਂ ਵਿੱਚ ਰੋਟੀ ਖਾਧੀ ਆ, ਮਿਕਸ ਸਬਜ਼ੀ, ਪਨੀਰ ਵਾਲੀ ਮਿਕਸ ਸਬਜ਼ੀ, ਦਾਲ, ਛੋਲੇ, ਦਹੀਂ, ਖੀਰ, ਪੂੜੀਆਂ, ਸਲਾਦ ਤੇ ਅਚਾਰ, ਸਾਰਾ ਕੁਝ ਖਾਧਾ।
ਲੈ ਤੂੰ ਤਾਂ ਭੰਗੜੇ ਪਕੌੜੇ ਖਾ ਲਏ?
ਮੈਂ ਫੜਦੀ ਹਾਂ।
ਕਾਫੀ ਵੀ ਪੀਤੀ ਆਪਾਂ।
ਹੈਲੋ, ਹੈਲੋ, ਇਹ ਦੇਖੋ ਗਾਇਸ, ਤੁਹਾਡਾ ਕੀ ਹਾਲ ਹੈ? ਅਸੀਂ ਬਣ ਚੁੱਕੇ ਹਾਂ।
ਗਾਇਜ਼, ਤੁਸੀਂ ਠੀਕ ਠਾਕ ਜੇ? ਅਸੀਂ ਪੂਰੇ ਪੂਰੇ ਠੀਕ ਠਾਕ।
ਹੈਲੋ ਗਾਇਸ, ਅੱਜ ਸਾਰਿਆਂ ਨੇ ਲੰਗਰ ਰੱਜ ਕੇ ਖਾਧਾ ਹੈ, ਹੁਣ ਇਹਨਾਂ ਦੇ ਪੇਟ ਗੁੜਗੁੜ ਹੋ ਰਹੇ। ਤੁਸੀਂ ਹਾਜਮੋਲਾ ਤੁਸੀਂ ਲੈ ਲਓ।
ਅਸੀਂ ਹੁਣ ਚੱਲੇ ਆ ਸੈਰ ਕਰਨ।
ਸੈਰ ਕਰਨ ਤੇ ਤੁਸੀਂ ਹਾਜਮੋਲਾ ਲੈ ਲਓ।
ਪਚਾ ਲਈਏ ਆਪਾਂ।
ਅਸੀਂ ਰੋਟੀ ਰੱਜ ਖਾ ਲਈ ਹੈ, ਹੁਣ ਤੁਸੀਂ ਹਾਜਮੋਲਾ ਲੈਣੀ ਹੈ।
ਇੱਕ ਬੰਦਾ ਡਿਊਟੀ ਤੋਂ ਬਾਹਰ ਹੋ ਗਿਆ।
ਸਸਪੈਂਡ ਕਰਨਾ।
ਉਹਨੂੰ ਸਸਪੈਂਡ ਕਰ ਦੇਣਾ ਆਪਾਂ।
ਛੇਤੀ ਸਸਪੈਂਡ ਕਰਨਾ ਪੈਣਾ ਉਹਨੂੰ।
ਹੋਰ ਜੇ ਹੋਰ ਕੋਈ ਦੂਸਰਾ ਕੋਈ ਬੰਦਾ ਰੁਕਿਆ ਤਾਂ ਅਸੀਂ ਸਸਪੈਂਡ ਕਰ ਦੇਣਾ।
ਆਪਾਂ ਸਸਪੈਂਡ ਕਰਤਾ ਇੱਕ ਜਣੇ।
ਇੱਕ ਕੱਦੂ ਗਾਇਬ।
ਇੱਕ ਬੰਦਾ ਗਾਇਬ ਹੋ ਗਿਆ ਪਿੱਛੋਂ ਹੀ।
ਹੁਣ ਪਿੱਛੇ ਪਿੱਛੇ ਹੋਰ ਕਈ ਬੰਦੇ ਗਾਇਬ ਹੋਏ ਨੇ ਮਗਰੋਂ ਮਗਰੋਂ। ਠੀਕ ਹੈ ਨਾ, ਹੌਲੀ ਹੌਲੀ ਕਰਕੇ ਮਗਰੋਂ ਮਗਰੋਂ ਗਾਇਬ ਹੋਈ ਜਾਣੇ।
दोस्तों, मैं आपको एक ही ਗੱਲ कहना चाहती हूँ, इसको लाइक कर दो, सब्सक्राइब कर
किसको? ਸਰਪ੍ਰਾਈਜ਼ ਕਰ ਦੋ ਇਹਨੂੰ, ਸਰਪ੍ਰਾਈਜ਼ ਕਰ ਦੋ ਇਹਨੂੰ।
इसको ਸਰਪ੍ਰਾਈਜ਼ ਕਰ ਦੋ।
ਗਾਇਸ, ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਸਾਡੇ ਵਲੌਗ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਫਨੀ।
ਚੱਲ।
ਇਹ ਲਾਈਕ ਕਰੋ, ਇਹੋ ਜਿਹੀਆਂ ਵਧੀਆ ਵਧੀਆ ਵੀਡੀਓ ਮਜ਼ੇ ਮਜ਼ੇਦਾਰ ਵੇਖਣੀਆਂ ਹੁੰਦੀਆਂ ਨਾ, ਤੇ ਫੋਲੋ ਕਰ ਲਓ ਆਪਾਂ ਨੂੰ। ਆਪਾਂ ਚੈਨਲ ਥੱਲੇ ਮੈਂ ਲਿੰਕ ਕਰ ਦਿੰਦਾ ਮੈਂਸ਼ਨ, ਤੇ ਉੱਥੇ ਸਬਸਕ੍ਰਾਈਬ ਕਰ ਲਓ ਤੇ ਇਹੋ ਜਿਹੀਆਂ ਘੈਂਟ ਨਹੀਂ, ਚਲੋ ਸਬਸਕ੍ਰਾਈਬ ਕਰ ਲਓ।
ਸਾਰਿਆਂ ਨੇ ਕੁਛ ਨਾ ਕੁਛ ਇਹੋ ਜਿਹੀਆਂ ਚੀਜ਼ਾਂ ਵੇਖੀਆਂ ਹੋਣਗੀਆਂ, ਕੋਈ ਹਾਸੇ ਮਜ਼ਾਕ ਵਾਲੀਆਂ, ਕੋਈ ਕੁਛ। ਔਰ ਸਾਡਾ ਜਿਹੜਾ ਚੈਨਲ ਹੈ, ਇਹ ਤੁਹਾਨੂੰ ਹਮੇਸ਼ਾ ਰਿਐਲਿਟੀ ਔਰ ਸੱਚਾਈ ਦਿਖਾਉਂਦਾ ਹੈ, ਜੋ ਹਾਲਾਤ ਹੁੰਦੇ ਨੇ ਉਹਦੇ ਬਾਰੇ ਜਾਣੂ ਕਰਾਉਂਦਾ, ਬੱਚਿਆਂ ਦਾ ਰਹਿਣ ਸਹਿਣ, ਉਹਨਾਂ ਦਾ ਹਾਸਾ ਮਜ਼ਾਕ, ਉਹਨਾਂ ਨੂੰ ਸਮਝਾਉਣ ਦਾ ਤਰੀਕਾ ਦੱਸਦਾ। ਸੋ ਅਸੀਂ ਸਾਰਿਆਂ ਦੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਤੁਸੀਂ ਸਾਰੇ ਬੱਚਿਆਂ ਨੂੰ ਚੰਗੇ ਚੰਗੇ ਕਮੈਂਟਸ ਕਰੋ ਤਾਂ ਕਿ ਬੱਚਿਆਂ ਨੂੰ ਅੱਗੇ ਤੋਂ ਆਪਣਾ ਰਹਿਣ ਸਹਿਣ, ਖਾਣ ਪੀਣ ਔਰ ਆਪਣੇ ਕਲਚਰਲ ਦੇ ਬਾਰੇ ਪਤਾ ਲੱਗ ਸਕੇ। ਧੰਨਵਾਦ।
ਧੰਨਵਾਦ ਜੀ।
Bye bye guys, bye bye guys, ਆਪਾਂ ਰੋਡ ਦੇ ਉੱਤੇ ਜਾ ਕੇ ਮਿਲਦੇ ਹਾਂ।
ਚਲੋ।
ਗਾਇਸ, ਸਾਨੂੰ ਅੱਜ ਘਰੇ ਲੈ ਕੇ ਚੱਲੇ ਉੱਤੇ ਰਸਤੇ ਤੇ ਕਹਿੰਦੇ ਘਰੇ ਚਲੋ, ਸਾਨੂੰ ਪ੍ਰਸ਼ਾਦ ਦੇਣਾ ਉਹਨਾਂ ਨੇ।
ਕਹਿੰਦੇ ਪ੍ਰਸ਼ਾਦ ਦੇਣਾ ਵਾ ਸਾਨੂੰ ਰਾਤ ਦੇ ਅੱਧੀ ਰਾਤ ਤੋਂ, ਕਹਿੰਦੇ ਫੋਨ ਆ ਗਿਆ ਉਹਨਾਂ ਦਾ, ਕਹਿੰਦੇ ਆਣ ਕੇ ਪ੍ਰਸ਼ਾਦ ਲੈ ਜਾਓ ਆ ਕੇ, ਸਮਾਪਤੀ ਹੋਣ ਵਾਲੀ ਹੈ। ਹੁਣ ਅੱਧੇ ਰਾਤ ਅਸੀਂ ਵਾਪਸ ਚੱਲੇ ਆ।
ਕਹਿੰਦੇ ਹੁਣ ਨਹੀਂ ਵਾਪਸ ਆਉਣਾ।
ਰੋਣਾ ਪਏ।
ਮੈਂ ਆ ਚੈੱਕ ਕਰੋ, ਇੱਧਰ ਸਾਰੀਆਂ ਬੱਤੀਆਂ ਜਗ ਰਹੀਆਂ। ਖੁਸ਼ ਹੋ ਗਈ, ਘਰੇ ਚੱਲੇ ਅਸੀਂ।
ਚਲੋ ਹੁਣ ਆਪਾਂ ਚੱਲੇ ਆ ਘਰ, ਪ੍ਰਸ਼ਾਦ ਲਈਏ ਜਾ ਕੇ।
ਗਾਇਸ, ਵਿੱਚ ਆਪਾਂ ਬਹੁਤ ਮਸਤੀ ਕਰਦੇ ਆ ਵਲੌਗ
ਗਾਇਸ, ਜਿਹੜੇ ਜਿਹੜੇ ਵਲੌਗ ਵੇਖਦੇ, ਆਪਣਾ ਆਪਣਾ ਨਾਂ ਕਮੈਂਟ 'ਚ ਲਿਖਿਓ।
ਆਏ।
ਅਸੀਂ ਬਹੁਤ ਵਿੱਚ ਬਹੁਤ ਵਧੀਆ ਵਧੀਆ
ਕੋਈ ਨਹੀਂ ਵੇਖਦਾ।
ਆਪਾਂ ਹੋਰ ਵੀ ਵਧੀਆ ਵਧੀਆ
ਤੇ ਹਾਸੇ ਵਾਲੀਆਂ ਵੀਡੀਓਜ਼ ਵੀ ਹੁੰਦੇ ਆ। ਪਲੀਜ਼ ਲਾਈਕ ਸਬਸਕ੍ਰਾਈਬ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟਸ ਕਰਿਆ ਕਰੋ ਤੇ ਪਲੀਜ਼ ਸਾਡੇ ਫਾਲੋਅਰਸ ਵਧਾ ਦਿਓ, 100 ਫਾਲੋਅਰਸ ਕਰ ਦਿਓ ਸਾਡੇ। ਉਹ ਜਦੋਂ ਮੀਨਿੰਗ ਜਿਹੜਾ
ਅਸੀਂ ਸੈਰ ਕਰਨ ਗਏ ਹਾਂ ਤੇ ਆਉਣ ਨੂੰ ਸਾਰਾ ਸਮਾਪਤੀ ਹੋ ਗਿਆ ਜੀ ਆਪਦਾ। ਹਾਂ, ਮੈਂ ਵੀ ਸੈਰ ਕਰਨ ਗਿਆ, ਸਮਾਪਤੀ ਹੋ ਗਿਆ ਸਾਰਾ ਪਿੱਛੇ, ਸਾਰਾ ਸਮਾਪਤੀ ਹੋ ਗਿਆ, ਸੈਰ ਕਰਕੇ ਆਏ ਤੇ। ਇਹਦੇ ਭਾਂਡੇ ਟੀਂਡੇ ਸੰਭਾਲਣਾ ਪਏ ਤੇ ਚਲੋ।
ਟੈਂਟ ਨਾਲ ਹੌਲੀ ਹੌਲੀ।
ਸਭ ਕੁਝ ਸਮਾਪਤੀ ਹੋ ਗਿਆ।
ਚਲੋ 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 ਚਲੋ।
ਸਾਡੀ ਬਾਹਰ ਵਾਲੀਆਂ ਲਾਈਟਾਂ ਮੈਨੂੰ ਲੱਗਦਾ ਬੰਦ ਪਈਆਂ ਅੱਜ।
ਮੈਨੂੰ ਵੀ ਆਣ ਕੇ ਕਹਿੰਦੀ।